ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਜਿਨ੍ਹਾਂ ਦੇ ਭੈਣਾਂ ਹੈਗੀਆਂ ਨੇ ਉਹਨਾਂ ਨੂੰ ਵਧਾਈ, ਜਿਨ੍ਹਾਂ ਦੇ ਨਹੀਂ ਹੈਗੀਆਂ ਚਾਚੇ ਤਾਏ ਦੇ ਨੇ। ਸੋ ਟਾਈਮ ਕੱਢਿਆ ਕਰੋ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਾਕ ਸਾਕ ਮਿਲਣ ਮਿਲਾਉਣ ਨਾਲ ਹੀ ਹੁੰਦੇ ਆ, ਕੰਮ ਨਹੀਂ ਕਿਸੇ ਦੇ ਇੱਥੇ ਮੁੱਕਦੇ।
ਹੂੰ।
ਉਦੋਂ ਭੈਣਾਂ ਫੁੱਲੀਆਂ ਸਮਾਉਂਦੀਆਂ ਨਹੀਂ ਹੁੰਦੀਆਂ ਜਦੋਂ ਭਾਈ ਨੇ ਭੈਣਾਂ ਦੇ ਘਰ ਆ ਕੇ ਢੁੱਕਦੇ।
ਹੂੰ
ਕਿ ਹੁੰਦਾ ਭੈਣਾਂ ਨੂੰ ਭਾਈਆਂ ਦਾ ਕਿੰਨਾ ਚਾਅ ਵੇ, ਤੂੰ ਮੇਰੇ ਸਹੁਰਿਆਂ ਦਾ ਭੁੱਲ ਗਿਆ ਰਾਹ ਵੇ। ਕੱਲ ਫੋਨ ਤੇ ਬੇਬੇ ਨੇ ਜਦੋਂ ਦੱਸਿਆ ਵੀ ਗਿਆ ਸੀ ਕਲੇਜਾ ਚੀਰਿਆ, ਭਾਈ ਭਾਬੀ ਦਾ ਸੰਧਾਰਾ ਦੇ ਕੇ ਗਿਆ ਵੀ ਤੂੰ ਕਿਉਂ ਨਹੀਂ ਆਇਆ ਗਿਆ,
ਹੂੰ
ਮੈਂ ਵੀ ਦੇਖਿਆ ਵਾ।
ਹੂੰ
ਹਨਾ। ਟਾਈਮ ਕੱਢਿਆ ਕਰੋ, ਕੰਮ ਕੁੰਮ ਪਾਰਟੀਆਂ ਮੀਟਿੰਗਾਂ ਇਹ ਸਭ ਪਰੇ ਨੇ ਰਿਸ਼ਤਿਆਂ ਤੋਂ। ਸੋ ਚੱਕੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਉਹਨੂੰ ਕਾਜੂ ਕਤਲੀ ਦੇ ਕੇ ਆਓ, ਚੱਕ ਲਓ ਪੀਪੇ 'ਚ 2 ਕਿਲੋ ਬਿਸਕੁਟ ਦਿਓ ਯਾਰ,
ਹੂੰ।
ਹੂੰ ਵੀ ਠੰਡੀ ਹਵਾ ਦਾ ਬੁੱਲਾ ਆਵੇ ਯਾਰ, ਸੋਚਦੀਆਂ ਭੈਣਾਂ।
2 ਕਿਲੋ ਬਿਸਕੁਟ ਦਿਓ, ਬੁੱਲਾ ਆ ਗਿਆ।
ਹਾਂ।
ਇਹਦਾ ਇਹ ਵੀ ਵੱਡਾ ਕਾਰਨ ਹੈ, ਜਿਵੇਂ ਉਹਨੇ ਲਿਖਿਆ ਸੀ ਆਪਣੇ ਵਾਲੇ ਸੌਂਕੀ ਸਰਦਾਰ ਨੇ,
ਹੂੰ
ਹੂੰ।
ਹੂੰ
ਇਹ ਵੀ ਪਤਾ ਲੱਗ ਜੂ ਵੀ ਸਾਡੀਆਂ ਯਾਰ ਨਿਕਲ ਕੇ ਨਹੀਂ ਗਈਆਂ, ਸਾਡੀਆਂ ਵਿਆਹੀਆਂ ਹੋਈਆਂ, ਦੁੱਖ ਸੁੱਖ ਅਸੀਂ ਪੁੱਛਦੇ ਹਾਂ ਉਹਨਾਂ ਦੇ, ਤੇ ਇਹਨਾਂ ਦੀਆਂ ਅੰਦਰਾਂ ਠਰ ਜਾਂਦੀਆਂ ਨੇ ਭੈਣਾਂ ਦੀਆਂ।
ਹੂੰ ਹੂੰ ਗੱਲ ਸਹੀ ਆ। ਹਾਂ ਹਾਂ, ਗੱਲ ਸਹੀ ਆ। ਹਾਂ
ਸੋ ਰੱਖੜੀ ਦੇ ਤਿਉਹਾਰ ਦੀਆਂ ਐਡਵਾਂਸ ਮੁਬਾਰਕਾਂ, ਸੰਧਾਰਾ ਲੈ ਕੇ ਜਾਓ, ਭੈਣਾਂ ਨਹੀਂ ਭੁੱਖੀਆਂ ਹੁੰਦੀਆਂ ਸੰਧਾਰੇ ਦੀਆਂ। ਸਾਡਾ ਗਾਣਾ ਆ ਰਿਹਾ
ਹਾਂ ਹਾਂ।
ਹੂੰ।
ਤੇ ਤੇਰੀ ਸੌ ਸੰਧਾਰਿਆਂ ਦੀ, ਥੋੜਾ ਅਸੀਂ ਸਸਪੈਂਸ ਰੱਖਾਂਗੇ।
ਹੂੰ।
ਹੂੰ ਹੂੰ
ਗਾਣਾ ਆ ਰਿਹਾ ਗਗਨ ਸਰਾਓ ਦਾ, ਲਿਖਿਆ ਤੁਹਾਡੇ ਵੀਰ ਮੱਟ ਸ਼ੇਰੋਂ।
ਉਹ ਮੱਲੋ ਮੱਲੀ ਜ਼ਬਾਨ ਤੇ ਆ ਜਾਂਦਾ ਜਦੋਂ ਆ ਇਹ ਗੱਲ ਕਰੀ ਜਾਂਦਾ ਸੀ, ਉਹੀ ਹਰੇਕ ਦੀ ਗੱਲ ਹੀ ਆ।
ਹਾਂ
ਹਾਂ, ਉਹ ਗਾਣਾ ਤੁਹਾਨੂੰ ਸੱਚੀ ਕਹਿੰਦੇ 5 ਤਰੀਕ ਨੂੰ ਅਸੀਂ ਰਿਲੀਜ਼ ਕਰਦੇ ਹਾਂ ਗਾਣਾ, ਉਹ ਸਵਾਦ ਆਊਗਾ।
ਹਾਂ।
ਤੇ ਬਾਈ ਨੇ ਜਗਦੀਪ ਨੇ ਉਹੀ ਜੀ ਉਮੀਦ ਕਰੀ ਮੇਥੋਂ ਕਿ ਵੀ ਭੈਣਾਂ ਭਾਈਆਂ ਤੇ ਕੁਛ ਸੁਣਾ, ਕਿ ਭੈਣਾਂ ਨੂੰ ਤਾਂ ਬਾਹਲਾ ਚਾਅ ਹੁੰਦਾ ਭਾਈਆਂ ਦਾ, ਵੇ ਮੈਂ ਰੋਂਦੀ ਰੋਂਦੀ ਸਹੁਰਿਆਂ ਤੋਂ ਆਈ ਵੇ ਸੁਣ ਹੋਈ ਤੁਹਾਡੇ ਦੋਵਾਂ ਚ ਲੜਾਈ ਵੇ,
ਹੂੰ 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 ਹੂੰ
ਹੂੰ।
ਦੱਸੋ ਕਿਹੜੀ ਗੱਲੋਂ ਕੀਤੇ ਬਟਵਾਰੇ, ਮੈਂ ਪਹਿਲਾਂ ਕਿਹਦੇ ਘਰ 'ਚ ਵੜਾਂ, ਮੈਨੂੰ ਦੋਨੋਂ ਭਾਈ ਜਾਨ ਤੋਂ ਪਿਆਰੇ।
ਹਾਂ।
ਆਹਾ ਹਾ ਹਾਂ ਹਾਂ ਹਾਂ, ਚਾਹੇ ਗੇਜਾ।
ਭੈਣਾਂ ਨੂੰ ਦੋਨੋਂ ਭਾਈ ਜਾਨ ਤੋਂ ਪਿਆਰੇ ਹੁੰਦੇ ਨੇ, ਉਹ ਚਾਹੇ ਮੇਰਾ ਭਰਾ ਤੇਜਾ ਹੈ ਹਨਾ, ਚਾਹੇ ਬਾਈ ਦਾ ਸੁਖਦੀਪ ਹੈ, ਚਾਹੇ ਬਾਈ ਦਾ ਜਗਤਾਰ ਹੈ, ਜਗਰਾਜ ਦਾ, ਉਹ ਉਹਨਾਂ ਲਈ
ਹਾਂ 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 ਹੂੰ
ਹਾਂ, ਉਹਨਾਂ ਨੂੰ ਫੈਸਲਾ ਲੈਣਾ ਔਖਾ ਹੈ ਨਾ ਵੀ ਕਿਹੜੇ ਘਰ 'ਚ ਪਹਿਲਾਂ ਜਾਵਾਂ।
ਹਾਂ, ਕਿਹੜੇ ਘਰੇ ਆ। ਹਾਂ
ਹਾਂ
ਜਿੱਧਰ ਬਾਗੇ ਆਪਣੀ ਵੀਡੀਓ ਆਈ ਸੀ ਪਹਿਲਾਂ ਉਹ ਵੱਡਾ ਬਾਈ, ਉਹਦੇ ਵਿੱਚ
ਹੂੰ
ਬਿਲਕੁਲ।
ਵੀ ਇਹ ਦਿਖਾਇਆ ਸੀਗਾ ਜਦੋਂ ਜਾਂਦੇ ਆ ਉਹ ਆ ਕੇ ਦੋਨਾਂ ਘਰਾਂ 'ਚ ਜਾਂਦੀ ਆ, ਇੱਕ ਬਾਰ ਬੰਦ ਹੁੰਦਾ। ਹਾਂ, ਬੜਾ ਕੁਛ ਆ।
ਜੇ ਨਹੀਂ ਜਾ ਸਕਦੇ, ਚਲੋ ਕੋਈ ਬਾਹਰ ਰਹਿੰਦਾ ਹਨਾ, ਵੀਜ਼ਾ ਨਹੀਂ ਲੱਗਦਾ, ਤਾਂ ਘੱਟੋ ਘੱਟ ਯਾਰ ਫੋਨ ਚੱਕ ਕੇ ਦੁੱਖ ਸੁੱਖ ਸਾਂਝੇ ਕਰੋ ਯਾਰ।
ਹੂੰ ਹੂੰ ਹੂੰ
ਰੀਲਾਂ ਸਕਰੋਲਾਂ ਲਗਾਏ ਕਰੀ ਜਾਂਦੇ ਯਾਰ, ਉਹ ਨਹੀਂ ਚਾਰ ਰੀਲਾਂ ਦੇਖੋਗੇ ਫਿਰ ਕੀ ਹੁੰਦਾ ਯਾਰ।
ਹੂੰ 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 ਗੱਲ ਸਹੀ ਹੈ ਬਈ।
ਕਰੋ ਗੱਲ ਭੈਣਾਂ ਨਾਲ ਹਨਾ, ਤੇ ਭੈਣਾਂ ਨੂੰ ਵੀ ਹੱਕ ਬਣਦਾ ਭਾਈਆਂ ਨਾਲ ਗੱਲਬਾਤ ਕਰੋ, ਜੇ ਕੋਈ ਗੱਲ ਸਕਵਾ ਕੋਈ ਇੱਕ ਛੋਟੀ ਜਿਹੀ ਜ਼ਿੰਦਗੀ ਹੈ, ਕਾਹਦੇ ਲਈ
ਹੂੰ ਹੂੰ ਹਾਂ
ਹਾਂ, ਮੌਕਾ ਆਉਂਦਾ ਹੁੰਦਾ ਦੂਰ ਕਰਨ ਦਾ, ਬਸ ਇੱਥੇ ਆ ਕੇ ਦੂਰ ਹੋ ਜਾਂਦਾ।
ਹੂੰ ਠੀਕ ਹੈ।
ਜ਼ਿੰਦਗੀ ਜਿੰਦਾਬਾਦ।